ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V nine Punjabi channel ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ, ਜੋ ਕਿ ਤੁਹਾਡੇ ਨਾਲ ਅਮਰੀਕਾ ਦੀਆਂ ਖਬਰਾਂ ਸਾਂਝੀਆਂ ਕਰਾਂਗੀ। ਸਾਡੇ ਵਾਸਤੇ ਕੈਨੇਡਾ ਤੋਂ ਜਾਣਕਾਰੀ ਲੈ ਕੇ ਹਾਜ਼ਰ ਨੇ Mandeep Singh Tut. ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜੀ, ਬਹੁਤ ਬਹੁਤ ਤੁਹਾਨੂੰ ਇੰਦਰਪ੍ਰੀਤ ਜੀ, ਤੁਹਾਨੂੰ ਵੀ ਤੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਦਰਸ਼ਕਾਂ ਨੂੰ ਅਪੀਲ ਕਿ ਕੈਨੇਡਾ ਅਮਰੀਕਾ ਦੀਆਂ ਪੰਜਾਬੀ ਚ ਖਬਰਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਜੀ ਬਿਲਕੁਲ, ਤੇ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ ਵੀ ਅੱਜ ਦਾ ਦਿਨ ਕਿਹੜੀਆਂ ਅਹਿਮ ਤੇ ਵੱਡੀਆਂ ਖਬਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਮਨਦੀਪ ਜੀ ਗੱਲ ਕਰਾਂਗੇ ਕਿ ਵੱਡੀ ਮਾਤਰਾ ਦੇ ਵਿੱਚ ਜਿਹੜੇ ਹਥਿਆਰ ਬਰਾਮਦ ਕੀਤੇ ਗਏ ਨੇ, ਇਸ ਦੇ ਵਿੱਚ ਪੰਜਾਬੀ ਦਾ ਨਾਮ ਸਾਹਮਣੇ ਆਇਆ ਜਿਸ ਨੂੰ ਏਅਰਪੋਰਟ ਤੋਂ ਫੜਿਆ ਗਿਆ ਹੈ। ਇਸ ਸੰਬੰਧੀ ਹੋਰ ਕੀ ਡਿਟੇਲ ਹੈ ਵਿਸਤਾਰ ਦੇ ਵਿੱਚ, ਉਸ ਦੇ ਉੱਪਰ ਗੱਲਬਾਤ ਕਰਾਂਗੇ। ਤੇ ਬਾਅਦ ਦੇ ਵਿੱਚ ਇੱਕ ਖਬਰ ਟਰੱਕਿੰਗ ਦੇ ਨਾਲ ਸੰਬੰਧਿਤ ਸਾਹਮਣੇ ਆਈ ਹੈ, ਜਿੱਥੇ ਪਤਾ ਲੱਗਿਆ ਵੀ ਹੁਣ ਜਿਹੜੇ ਲਾਇਸੈਂਸ ਰੱਦ ਹੋਏ ਨੇ ਉਸ ਤੋਂ ਬਾਅਦ ਜਿਹੜੀਆਂ ਟਰੱਕਿੰਗ ਕੰਪਨੀਆਂ ਨੇ ਉਹਨਾਂ ਨੂੰ ਕਿੰਨਾ ਘਾਟਾ ਜਿਹੜਾ ਹੈ ਉਹ ਸਹਿਣਾ ਪੈ ਰਿਹਾ ਹੈ। ਤੇ ਨਾਲ ਗੱਲਬਾਤ ਕਰਾਂਗੇ ਕਿ ਹੁਣ ਤੱਕ ਆਈਸ ਦੇ ਹੱਥੋਂ ਕਿੰਨੇ ਲੋਕਾਂ ਦੀ ਜਾਨ ਗਈ ਹੈ, ਕਿਹੜੀ-ਕਿਹੜੀ ਥਾਂ ਦੇ ਉੱਪਰ ਗੋਲੀਆਂ ਚੱਲੀਆਂ ਨੇ, ਇਸ ਦੇ ਉੱਪਰ ਇੱਕ ਡਿਟੇਲ ਦੇ ਵਿੱਚ ਰਿਪੋਰਟ ਪੇਸ਼ ਕਰਾਂਗੇ। ਕੈਨੇਡਾ ਤੋਂ ਕਿਹੜੀਆਂ ਖਬਰਾਂ ਨੇ?
ਕੈਨੇਡਾ ਤੋਂ ਵੀ ਕਾਫੀ ਖਾਸ ਖਬਰਾਂ ਨੇ ਜੀ। ਸਭ ਤੋਂ ਪਹਿਲਾਂ ਤਾਂ ਫਿਰੌਤੀਆਂ ਵਾਲੇ ਮਸਲੇ ਤੇ ਗੱਲਬਾਤ ਕਰਾਂਗੇ। ਅੱਜ ਜਿਹੜਾ ਸੀ ਇੱਕ ਰਾਊਂਡ ਟੇਬਲ ਵੀ ਕੀਤਾ ਗਿਆ ਪ੍ਰੀਮੀਅਰ ਈਬੀ ਵੱਲੋਂ ਤੇ ਖਾਸ ਤੌਰ ਤੇ ਜਿਹੜੇ ਜਿਨ੍ਹਾਂ ਤੇ ਐਕਸਟੋਰਸ਼ਨ ਦੇ ਕੇਸ ਪਏ ਨੇ ਗੋਲੀਆਂ ਚਲਾਉਣ ਵਾਲੇ, ਉਹ ਜਦੋਂ ਰਿਫਿਊਜੀ ਕਲੇਮ ਕਰ ਰਹੇ ਨੇ ਤਾਂ ਉਹਨੂੰ ਬਹੁਤ ਹਾਸੋਹੀਣਾ ਦੱਸਿਆ ਗਿਆ। ਉਸ ਉੱਤੇ ਅਪਡੇਟ ਵੀ ਉਹਨਾਂ ਸੰਬੰਧੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਇੰਦਰਪ੍ਰੀਤ ਜੀ, ਇੱਕ ਅਫਵਾਹ ਫੈਲਾਈ ਗਈ ਸੀ ਕਿ ਇਮੀਗ੍ਰੇਸ਼ਨ ਵਿਭਾਗ ਵੱਲੋਂ ਜਿਹੜਾ ਇਸ ਸਾਲ Work permit ਪ੍ਰੋਗਰਾਮ ਜਿਹੜਾ ਉਹ ਰੱਦ ਕਰ ਦਿੱਤਾ ਜਾਵੇਗਾ, ਭਾਵ ਕਿ ਬੰਦ ਕਰ ਦਿੱਤਾ ਜਾਵੇਗਾ। ਸੋ ਉਹਦੇ ਸੰਬੰਧੀ ਜਿਹੜਾ ਕਲੈਰਿਟੀ ਹੋਈ ਆ, I R C C ਨੇ ਕੁਝ ਬਿਆਨ ਜਾਰੀ ਕੀਤੇ ਆ ਤੇ ਇਸ ਤੋਂ ਇਲਾਵਾ ਕੁਝ ਹੋਰ ਖਾਸ ਖਬਰਾਂ ਨੇ ਜੀ, ਉਹਨਾਂ ਉੱਤੇ ਗੱਲਬਾਤ ਕਰਾਂਗੇ।
ਜੀ ਬਿਲਕੁਲ ਮਨਦੀਪ ਜੀ, ਸਭ ਤੋਂ ਪਹਿਲਾਂ ਸਰੀ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਜਿਹੜੀ ਖਬਰ ਸਾਹਮਣੇ ਆਈ ਹੈ ਉਸ ਦੇ ਉੱਪਰ ਗੱਲਬਾਤ ਕਰਾਂਗੇ। ਇਸ ਦੇ ਬਾਰੇ ਜੋ ਇੱਕ ਡਿਟੇਲ ਪੇਸ਼ ਕੀਤੀ ਗਈ ਹੈ ਉਸ ਤੋਂ ਬਾਅਦ ਕਿਸੇ ਵੱਲੋਂ ਟਿੱਪਣੀ ਕੀਤੀ ਗਈ ਹੈ ਕਿ ਇਹ ਕਾਫੀ ਹਾਸੋਹੀਣੀ ਸੀ। ਸੋ ਕਿਹੜੀ ਗੱਲ ਨੂੰ ਲੈ ਕੇ ਟਿੱਪਣੀ ਕੀਤੀ ਗਈ ਹੈ, ਅਜਿਹਾ ਕਿਉਂ, ਕੀ ਜਿਹੜਾ ਇਸ ਜਾਣਕਾਰੀ ਦੇ ਵਿੱਚ ਦੱਸਿਆ ਗਿਆ, ਇਸ ਦੇ ਉੱਪਰ ਗੱਲਬਾਤ ਕਰ ਲਿਓ।
ਬਿਲਕੁਲ ਇੰਦਰਪ੍ਰੀਤ ਜੀ, ਬੀਤੇ ਸਮੇਂ ਦੇ ਵਿੱਚ ਖਾਸ ਤੌਰ ਜਿਹੜਾ ਬੀਤਾ ਸਾਲ ਹੈ ਤੇ ਆਹ ਜਿਹੜਾ ਨਵਾਂ ਸਾਲ ਦਾ ਪਹਿਲਾ ਮਹੀਨਾ ਰਿਹਾ, ਇਹ ਬਹੁਤ ਜ਼ਿਆਦਾ ਜਿਹੜਾ ਸੀ ਇਹਦੇ ਵਿੱਚ ਗੋਲੀਆਂ ਚੱਲੀਆਂ। ਜਿਹੜੇ ਵਪਾਰੀ ਸੀ ਉਹ ਇਸ ਵਕਤ ਬਹੁਤ ਸਟ੍ਰੈਸ ਦੇ ਵਿੱਚ ਹੈ ਜੋ ਪਿਛਲੇ ਇੱਕ ਸਾਲ ਦੇ ਵਿੱਚ ਹੋਇਆ ਤਕਰੀਬਨ। ਹਾਲਾਂਕਿ ਇਸ ਤੋਂ ਪਹਿਲਾਂ ਦੇ ਥੋੜ੍ਹੇ ਬਹੁਤੇ ਕੇਸ ਹੋਣੇ ਸ਼ੁਰੂ ਹੋਏ ਸੀ, ਪਰ ਪਿਛਲੇ ਸਾਲ ਤਾਂ ਜਿਹੜੀ ਸੀ ਇਸ ਸਭ ਦੀ ਜਿਹੜੀ ਉਹ ਕਾਫੀ ਜੋ ਅਸੀਂ ਕਹਿ ਸਕਦੇ ਹਾਂ ਕਾਤੀ ਹੋ ਗਈ ਸੀਗੀ। ਸੋ ਉਸ ਮਸਲੇ ਤੇ ਹੁਣ ਜਦੋਂ ਗ੍ਰਿਫਤਾਰੀਆਂ ਸ਼ੁਰੂ ਹੋਈਆਂ ਨੇ, ਜਿਹਦੇ ਵਿੱਚ ਹੁਣ ਤਾਜ਼ਾ ਹੀ ਪੰਜ ਗ੍ਰਿਫਤਾਰੀਆਂ ਹੋਈਆਂ ਨੇ, ਤੇ ਇਸ ਮਾਮਲੇ ਦੇ ਵਿੱਚ ਹੁਣ ਕੁਝ ਜਿਹੜੀਆਂ ਉਹ ਸਰਕਾਰਾਂ ਵੀ ਐਕਟਿਵ ਹੋਈਆਂ ਨੇ। ਅਸੀਂ ਅੱਜ ਦੇਖਿਆ ਕਿ ਸਰੀ ਪੁਲਿਸ ਤੇ ਵੀ ਅੱਜ ਕਾਫੀ ਬਿਆਨ ਆਏ। ਸਰੀ ਪੁਲਿਸ ਨੇ ਇਹ ਦੱਸਿਆ, ਬੀਤੀ ਰਾਤ ਵੀ ਸਰੀ ਪੁਲਿਸ ਦੇ ਵੱਲੋਂ ਸਰੀ ਦੇ ਵਿੱਚ ਨਾਕੇ ਲਾ ਕੇ ਜਿਹੜਾ ਸੀ ਉਹ ਚੈੱਕ ਪੁਆਇੰਟ ਲਾ ਕੇ ਕੁਝ ਗੱਡੀਆਂ ਦੀਆਂ ਤਲਾਸ਼ੀਆਂ ਵੀ ਲਈਆਂ ਗਈਆਂ ਤੇ ਕੁਝ ਹੋਰ ਜਿਹੜੇ ਸੀ ਉਹਨਾਂ ਵੱਲੋਂ ਪੈਟਰੋਲਿੰਗ ਵੀ ਵਧਾਈ ਗਈ ਆ। ਸੋ ਕਾਫੀ ਕੁਝ ਕੀਤਾ ਜਾ ਰਿਹਾ ਜੋ ਸਰੀ ਪੁਲਿਸ ਅੱਜ ਅਪਡੇਟ ਜਿਹੜੀ ਉਹ ਦੇ ਰਹੀ ਸੀਗੀ ਤੇ ਉਹਨਾਂ ਵੱਲੋਂ ਖਾਸ ਜਿਹੜਾ ਆਪਰੇਸ਼ਨ ਚਲਾਇਆ ਗਿਆ ਜੋ ਹਫ਼ਤੇ ਦੇ ਸੱਤ ਦਿਨ ਚੱਲੇਗਾ। ਇਸ ਤੋਂ ਇਲਾਵਾ ਜੇਕਰ ਅਸੀਂ ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਦੀ ਗੱਲ ਕਰੀਏ ਤੋ ਅੱਜ ਉਹਨਾਂ ਨੇ ਇੱਕ ਰਾਊਂਡ ਟੇਬਲ ਕੀਤਾ, ਖਾਸ ਤੌਰ ਤੇ ਜਿਹੜੇ ਆਪਣੇ ਪੰਜਾਬੀ ਵਪਾਰੀ ਨੇ ਜਾਂ ਸਾਊਥ ਏਸ਼ੀਅਨ ਵਪਾਰੀ ਨੇ ਉਹਨਾਂ ਦੇ ਨਾਲ, ਜੋ ਇਸ ਸਭ ਤੋਂ ਪੀੜਤ ਨੇ। ਤੇ ਇਸ ਦੌਰਾਨ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ, ਉਹ ਕਹਿੰਦੇ ਵੀ ਮੈਨੂੰ ਬਹੁਤ ਹਾਸਾ ਆ ਰਿਹਾ, ਭਾਵ ਕਿ ਇਹ ਬਹੁਤ ਹਾਸੋਹੀਣੀ ਗੱਲ ਆ ਕਿ ਜਿਹੜੇ ਲੋਕ ਇਸ ਕੇਸਾਂ ਵਿੱਚ ਫਸੇ ਨੇ ਉਹ ਹੁਣ ਇੱਥੇ ਰਿਫਿਊਜੀ ਕਲੇਮ ਕਰ ਰਹੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਇਮੀਗ੍ਰੇਸ਼ਨ ਵਿਭਾਗ ਨੇ ਇਹ ਭਰੋਸਾ ਦਿਵਾਇਆ ਕਿ ਉਹ ਤਵੱਜੋ ਦੇ ਰਹੇ ਨੇ ਇਹਨਾਂ ਕੇਸਾਂ ਨੂੰ ਤੇ ਬਹੁਤ ਜਲਦੀ ਜਿਹੜਾ ਉਹ ਇਹਨਾਂ ਕੇਸਾਂ ਦਾ ਨਿਪਟਾਰਾ ਕਰਕੇ ਇਹਨਾਂ ਨੂੰ ਸਿਰੇ ਲਾਉਣਗੇ। ਪਰ ਉਹਨਾਂ ਨੇ ਕਿਹਾ ਕਿ ਇਹ ਬਹੁਤ ਇੱਕ ਸਾਡੇ ਸਿਸਟਮ ਦਾ ਲੂਪ ਹੋਲ ਆ ਕਿ ਜਿਹੜੇ ਲੋਕ ਇਸ ਤਰੀਕੇ ਦੇ ਕ੍ਰਾਈਮ ਦੇ ਕੇਸਾਂ 'ਚ ਫਸੇ ਨੇ ਉਹਨਾਂ ਨੂੰ ਹੁਣ ਪ੍ਰੋਪਰ ਜਿਹੜੀ ਉਹਨਾਂ ਨੇ ਅਸਾਈਲਮ ਕਲੇਮ ਕੀਤਾ ਤੇ ਪੂਰੀ ਉਹਨਾਂ ਨੂੰ ਹੀਅਰਿੰਗ ਵੀ ਹੋਊਗੀ, ਉਹ ਇਸ ਮੁਲਕ 'ਚ ਰਹਿ ਵੀ ਸਕਣਗੇ ਤੇ ਉਹਨਾਂ ਨੂੰ ਜਿਹੜੇ ਪ੍ਰੋਪਰ ਉਹ ਬੈਨੀਫਿਟ ਵੀ ਮਿਲਣਗੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਜਿਹੜਾ ਬਿੱਲ ਸੀ ਟਵੈਲਵ ਆ ਰਿਹਾ ਉਹ ਇਹ ਸਾਰੇ ਲੂਪ ਹੋਲ ਜਿਹੜੇ ਉਹ ਬੰਦ ਕਰੇਗਾ, ਪਰ ਫਿਰ ਵੀ ਉਹਨਾਂ ਨੇ ਕਿਹਾ ਕਿ ਬਹੁਤ ਹਾਸੋਹੀਣਾ ਜੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ। ਇਸ ਤੋਂ ਇਲਾਵਾ ਜਿਹੜੇ ਸਰੀ ਦੇ ਸਾਬਕਾ ਮੇਅਰ ਰਹੇ ਨੇ ਡਗ ਮਕੈਲਮ, ਉਹਨਾਂ ਦਾ ਵੀ ਮੈਂ ਬਿਆਨ ਦੇਖ ਰਿਹਾ ਸੀਗਾ। ਉਹਨਾਂ ਨੇ ਮੰਗ ਕੀਤੀ ਹੈ ਕਿ ਜਿਹੜੇ ਇਹ ਨੌਜਵਾਨ ਫੜੇ ਗਏ ਨੇ ਇਹਨਾਂ ਨੂੰ ਵਾਪਸ ਭਾਰਤ ਜਿਹੜਾ ਉਹ ਜਲਦ ਤੋਂ ਜਲਦ ਡਿਪੋਰਟ ਜਿਹੜਾ ਉਹ ਕੀਤਾ ਜਾਣਾ ਚਾਹੀਦਾ ਆ, ਜੋ ਵੀ ਇਹਨਾਂ ਕੇਸਾਂ ਦੇ ਵਿੱਚ ਇਨਵੋਲਵ ਨੇ। ਜਿਵੇਂ ਪਹਿਲਾਂ ਇੱਕ ਰਿਪੋਰਟ ਦਿੱਤੀ ਸੀ ਪਿਛਲੇ ਮਹੀਨੇ, ਜੇ ਅਸੀਂ ਗੱਲ ਕਰ ਲਈਏ, ਉਹਦੇ ਵਿੱਚ ਪੁਲਿਸ ਨੇ ਦੱਸਿਆ ਸੀ ਕਿ ਹੁਣ ਤੱਕ ਇਹਨਾਂ ਕੇਸਾਂ ਦੇ ਵਿੱਚ ਨੌ ਜਣੇ ਡਿਪੋਰਟ ਕਰ ਦਿੱਤੇ ਗਏ ਨੇ। ਜਿਹੜੇ ਪੰਦਰਾਂ ਜਣਿਆਂ ਨੇ ਜਿਹੜਾ ਉਹ ਉਹਨਾਂ ਦੀ ਡੈਪੂਟੇਸ਼ਨ ਲੱਗੀ ਸੀ, ਪਰ ਉਹਨਾਂ ਨੇ ਅਸਾਈਲਮ ਦੇ ਕੇਸ ਜਿਹੜੇ ਸੀ ਉਹ ਰਿਫਿਊਜੀ ਕੇਸ ਉਹ ਲਾ ਦਿੱਤੇ। ਤੇ ਇਸ ਤੋਂ ਇਲਾਵਾ ਇੱਕ ਸੌ ਗਿਆਰਾਂ ਜਾਣੇ ਜਿਹੜੇ ਉਹ ਕੈਨੇਡਾ ਦੇ ਵਿੱਚ ਜਿਹੜੇ ਉਹ ਨਹੀਂ ਨਾ ਰਹਿਣ ਦੇ ਜਿਹੜੇ ਉਹ ਅਯੋਗ ਐਲਾਨ ਜਿਹੜੇ ਉਹ ਕਰ ਦਿੱਤੇ ਗਏ ਨੇ। ਸੋ ਇਸ ਤਰੀਕੇ ਦੀਆਂ ਜਿਹੜੀਆਂ ਉਹ ਚਰਚਾਵਾਂ ਜਿਹੜੀਆਂ ਹੁਣ ਚੱਲ ਰਹੀਆਂ ਨੇ। ਹੁਣ ਅੱਜ ਈਬੀ ਜਿਹੜੇ ਨੇ ਉਹ ਵੀ ਗੱਲਬਾਤ ਕਰ ਰਹੇ ਸੀ, ਉਹ ਕਹਿੰਦੇ ਵੀ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਅਸੀਂ ਕਿਸ ਤਰੀਕੇ ਨਾਲ ਸਭ ਕੁਝ ਹੈਂਡਲ ਕਰ ਰਹੇ ਹਾਂ। ਸੋ ਬਾਕੀ ਦੇਖਦੇ ਹਾਂ ਇੰਦਰਪ੍ਰੀਤ ਜੀ, ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਨੇ, ਜੋ ਪੁਲਿਸ ਐਕਟਿਵ ਹੋਈ ਆ, ਇਹਦੇ ਨਾਲ ਉਮੀਦ ਤਾਂ ਹੈ ਵੀ ਹੁਣ ਕੁਝ ਠੱਲ ਪਵੇਗੀ ਤੇ ਹੋ ਸਕਦਾ ਕਿ ਜਿਹੜੇ ਪੰਜ ਜਣੇ ਫੜੇ ਗਏ ਨੇ ਇਹਨਾਂ ਤੋਂ ਅੱਗੇ ਇਹ ਸਾਰਾ ਜਿਹੜਾ ਤਾਰਾਂ ਜੁੜੀਆਂ ਹੋਈਆਂ ਨੇ ਉਹ ਸਾਰੀਆਂ ਹੁਣ ਆ ਜਾਣਗੀਆਂ। ਹਾਲਾਂਕਿ ਤਾਰਾਂ ਜੁੜੀਆਂ ਤੋਂ ਵੀ ਗੱਲ ਯਾਦ ਆ ਗਈ ਕਿ ਸਰੀ ਦੇ ਵਿੱਚ ਇੱਕ ਹੋਰ ਮਾਮਲਾ ਆਇਆ ਜਿੱਥੇ ਦੱਸਿਆ ਗਿਆ ਬੀਸੀ ਹਾਈਡਰੋ ਵੱਲੋਂ ਵੀ ਸਰੀ ਦੇ ਵਿੱਚ ਹੁਣ ਤਾਰਾਂ ਵੀ ਚੋਰੀ ਹੋਣ ਲੱਗ ਪਈਆਂ ਨੇ। ਸੋ ਇਹ ਵੀ ਇੱਕ ਵੱਖਰੀ ਖਬਰ ਆ। ਤੋਂ ਪਰ ਇਹ ਜ਼ਰੂਰ ਹੈ ਕਿ ਇਸ ਮਾਮਲੇ ਵਿੱਚ ਹੁਣ ਸਰਕਾਰ ਕਾਫੀ ਉਹ ਐਕਟਿਵ ਨਜ਼ਰ ਆ ਰਹੀ ਹੈ।
ਜੀ ਬਿਲਕੁਲ।
ਤੇ ਹੁਣ ਇੰਦਰਪ੍ਰੀਤ ਜੀ, ਆਪਾਂ ਗੱਲਬਾਤ ਕਰਦੇ ਹਾਂ ਅਮਰੀਕਾ ਦੀ। ਅਮਰੀਕਾ ਤੋਂ ਵੀ ਇੱਕ ਖਬਰ ਸਾਹਮਣੇ ਆ ਰਹੀ ਹੈ ਜੀ, ਖਬਰ ਬਹੁਤ ਚਰਚਾ ਦੇ ਵਿੱਚ ਹੈ ਕਿ ਇੱਕ ਬਹੁਤ ਲੋਕਾਂ ਨੇ ਜਿਹੜਾ ਨਾਮ ਸੁਣਿਆ ਇੱਕ ਮੋਟਰ ਬਾਈਕ ਹੈ ਜਿਹਨੂੰ ਗੈਰ ਕਾਨੂੰਨੀ ਜਿਹੜਾ ਉਹ ਐਲਾਨਿਆ ਵੀ ਗਿਆ ਹੋਇਆ, ਜਿਨ੍ਹਾਂ ਦੇ ਵਿੱਚ ਬਹੁਤ ਦੱਸਿਆ ਜਾ ਰਿਹਾ ਕਿ ਨਫ਼ਰਤੀ ਜਾਂ ਬਹੁਤ ਰੇਸਿਸਟ ਲੋਕ ਨੇ, ਉਹਨਾਂ ਸੰਬੰਧ ਰੱਖਦਾ ਇੱਕ ਪੰਜਾਬੀ ਨੌਜਵਾਨ ਜਿਹਨੇ ਆਪਣਾ ਇੱਕ ਬਾਈਕਰ ਕਲੱਬ ਬਣਾਇਆ ਸੀ, ਉਹਦੇ ਕੋਲੋਂ ਬੜੇ ਖਤਰਨਾਕ ਜਿਹੜੇ ਹਥਿਆਰ ਨੇ ਉਹ ਮਿਲੇ ਨੇ, ਮਸ਼ੀਨ ਗੰਨਾਂ, ਅਸਾਲਟਾਂ ਜਾਂ ਇਸ ਤਰੀਕੇ ਦੇ ਰਿਵਾਲਵਰ। ਤੇ ਇੱਥੋਂ ਤੱਕ ਵੀ ਕਿਹਾ ਗਿਆ ਉਸ ਰਿਲੀਜ਼ ਦੇ ਵਿੱਚ ਕਿ ਪਾਈਨਐਪਲ ਵਰਗਾ ਇੱਕ ਜਿਹੜਾ ਗ੍ਰਨੇਡ ਵੀ ਮਿਲਿਆ। ਸੋ ਇਹ ਦੱਸੋ, ਇਹ ਖਬਰ ਦੀ ਬੜੀ ਚਰਚਾ ਆ, ਕੀ ਖਬਰ ਆ?
ਜੀ ਬਿਲਕੁਲ ਮਨਦੀਪ ਜੀ, ਪੰਜਾਬੀ ਨੌਜਵਾਨ ਜਿਹੜਾ ਹੈ ਉਹ ਅਧਿਕਾਰੀਆਂ ਦੇ ਵੱਲੋਂ ਏਅਰਪੋਰਟ ਤੋਂ ਉੱਪਰੋਂ ਹੀ ਉਸ ਨੂੰ ਚੱਕ ਲਿਆ ਗਿਆ। ਉਸ ਦੇ ਉੱਪਰ ਦੋਸ਼ ਹੈ ਕਿ ਉਸ ਦੇ ਕੋਲ ਜਿਹੜੇ ਮਸ਼ੀਨ ਗਨ ਅਤੇ ਹੋਰ ਕਈ ਵੱਡੇ ਹਥਿਆਰ ਬਰਾਮਦ ਹੋਏ ਤੇ ਨਾਲ ਹੀ ਗ੍ਰਨੇਡ ਸੰਬੰਧੀ ਵੀ ਜਿਹੜੀ ਅਪਡੇਟ ਹੈ ਉਹ ਜਾਰੀ ਕੀਤੀ ਗਈ ਹੈ। ਸੋ ਮਨਦੀਪ ਜੀ, ਇਹ ਜਿਹੜਾ ਨੌਜਵਾਨ ਹੈ ਇਸ ਦਾ ਨਾਮ ਜਸ਼ਨਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ। ਜਿਹੜੀ ਬਾਰਡਰ ਅਧਿਕਾਰੀ ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਉਹ ਟਿਕਟ ਬੁੱਕ ਕਰਾ ਕੇ ਭਾਰਤ ਜਾ ਰਿਹਾ, ਜਿਸ ਤੋਂ ਬਾਅਦ ਉਹਨਾਂ ਨੇ ਏਅਰਪੋਰਟ ਦੇ ਉੱਪਰੋਂ ਹੀ ਜਸ਼ਨਪ੍ਰੀਤ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ। ਤੇਈ ਜੁਲਾਈ ਦੋ ਹਜ਼ਾਰ ਪੱਚੀ ਦਾ ਇਹ ਜਿਹੜਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦਿਨ ਉਸ ਦੀ ਗ੍ਰਿਫਤਾਰੀ ਹੋਈ ਹੈ। ਸੋ ਇਸ ਦੇ ਬਾਰੇ ਜਿਹੜੀ ਵਧੇਰੇ ਡਿਟੇਲ ਜਨਤਕ ਕਰਦਿਆਂ ਦੱਸਿਆ ਗਿਆ ਵੀ ਜਸ਼ਨਪ੍ਰੀਤ ਦੇ ਉੱਪਰ ਦੋਸ਼ ਹੈ, ਜੋ ਕਿ ਉਸਨੇ ਕਬੂਲ ਵੀ ਕਰ ਲਿਆ ਕਿ ਉਸ ਵੱਲੋਂ ਇੱਕ ਜਿਹੜਾ ਅੰਡਰ ਕਵਰ ਏਜੰਟ ਸੀ ਉਸ ਨੂੰ ਜਿਹੜਾ ਹਥਿਆਰ ਵੇਚਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਤੋਂ ਇਲਾਵਾ ਦੱਸਿਆ ਗਿਆ ਵੀ ਜਸ਼ਨਪ੍ਰੀਤ ਦੇ ਕੋਲ ਜਿਹੜੇ ਮਸ਼ੀਨ ਗਨ ਵੀ ਸੀ, ਮਸ਼ੀਨ ਗਨ ਇੱਕ ਨਹੀਂ ਬਲਕਿ ਇਸ ਤੋਂ ਵੱਧ ਜਿਹੜੀਆਂ ਰੱਖਣ ਦੇ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਉਸਦੇ ਕੋਲ ਪਾਈਨਐਪਲ ਵਰਗਾ ਜਿਹੜਾ ਗ੍ਰਨੇਡ ਵੀ ਮਿਲਣ ਦੇ ਬਾਰੇ ਜੋ ਡਿਟੇਲ ਹੁਣ ਤੱਕ ਜਨਤਕ ਕੀਤੀ ਗਈ ਹੈ। ਸੋ ਉਸ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਹਥਿਆਰ ਜਿਹੜੇ ਉਹ ਖਰੀਦੇ ਤੇ ਵੇਚੇ ਜਾਂਦੇ ਸੀ, ਜਿਸ ਤੋਂ ਬਾਅਦ ਇੱਕ ਅੰਡਰਕਵਰ ਏਜੰਟ ਦੇ ਨਾਲ ਵੀ ਅਜਿਹਾ ਕਰਨ ਦੀ ਉਸ ਵੱਲੋਂ ਕੋਸ਼ਿਸ਼ ਕੀਤੀ ਗਈ। ਜਿਹੜੇ ਦੋਸ਼ ਜਸ਼ਨ ਦੇ ਉੱਪਰ ਲੱਗੇ ਉਹ ਸਾਰੇ ਦੋਸ਼ ਜਿਹੜੇ ਉਸ ਵੱਲੋਂ ਕਬੂਲ ਵੀ ਕੀਤੇ ਗਏ ਨੇ। ਫਿਲਹਾਲ ਜਿਹੜਾ ਮਾਮਲਾ ਅਦਾਲਤ ਦੇ ਵਿੱਚ ਚੱਲ ਰਿਹਾ, ਜਿਸ ਦੇ ਬਾਰੇ ਹੁਣ ਤੱਕ ਦੀ ਜੋ ਡਿਟੇਲ ਜਨਤਕ ਕੀਤੀ ਗਈ ਹੈ ਉਸ ਦੇ ਵਿੱਚ ਦੱਸਿਆ ਗਿਆ ਵੀ ਇੱਕੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈ ਅਦਾਲਤ ਦੇ ਵਿੱਚ ਉਸਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸੀ ਤੇ ਉਹ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋ ਸਕਿਆ, ਜਿਸ ਤੋਂ ਬਾਅਦ ਉਸਦੇ ਜਿਹੜੇ ਗ੍ਰਿਫਤਾਰੀ ਵਾਰੰਟ ਸੀ ਉਹ ਜਾਰੀ ਕਰ ਦਿੱਤੇ ਗਏ। ਤੇਈ ਜੋ ਮਾਫ ਕਰਨਾ ਤੇਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਜਿਹੜਾ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਨੂੰ ਜੋ ਸੂਚਨਾ ਮਿਲੀ ਸੀ, ਜਿਸ ਬਾਰੇ ਮੈਂ ਪਹਿਲਾਂ ਵੀ ਡਿਟੇਲ ਦਿੱਤੀ ਹੈ, ਵੀ ਇਸ ਤਰੀਕ ਵਾਲੇ ਦਿਨ ਜਿਹੜਾ ਉਸਨੂੰ ਗ੍ਰਿਫਤਾਰ ਕੀਤਾ, ਕਿਉਂਕਿ ਇਹ ਗ੍ਰਿਫਤਾਰੀ ਸੈਨ ਫਰਾਂਸਿਸਕੋ ਦੇ ਜਿਹੜੇ ਏਅਰਪੋਰਟ ਦੇ ਉੱਪਰੋਂ ਹੋਈ ਦੱਸੀ ਜਾ ਰਹੀ ਹੈ, ਜੋ ਕਿ ਕੋਸ਼ਿਸ਼ ਕਰ ਰਿਹਾ ਸੀ ਵੀ ਕਿਸੇ ਤਰੀਕੇ ਉਹ ਭਾਰਤ ਦੇ ਵਿੱਚ ਰਵਾਨਾ ਹੋ ਜਾਵੇ, ਪਰ ਅਜਿਹਾ ਜਿਹੜਾ ਉਹ ਨਹੀਂ ਹੋ ਸਕਿਆ ਤੇ ਉਸ ਨੂੰ ਫੜ ਲਿਆ ਗਿਆ। ਇਸ ਤੋਂ ਬਾਅਦ ਇੱਕੀ ਮਾਫ ਕਰਨਾ ਗਿਆਰਾਂ ਮਈ ਦੋ ਹਜ਼ਾਰ ਛੱਬੀ ਨੂੰ ਜਿਹੜਾ ਯੂ ਐਸ ਡਿਸਟ੍ਰਿਕਟ ਜੱਜ ਵੱਲੋਂ ਜਿਹੜੀ ਹੈ ਉਹ ਸਜ਼ਾ ਸੁਣਾਈ ਜਾ ਸਕਦੀ ਹੈ ਇਸ ਮਾਮਲੇ ਦੇ ਵਿੱਚ। ਤੇ ਇਹ ਵੀ ਹੁਣ ਦੱਸਿਆ ਜਾ ਰਿਹਾ ਹੈ ਵੀ ਉਸ ਨੂੰ ਜਿਹੜਾ ਪੰਜ ਸਾਲ ਦੀ ਕੈਦ ਤੇ ਢਾਈ ਲੱਖ ਡਾਲਰ ਦਾ ਜੁਰਮਾਨਾ ਵੀ ਹੋ ਸਕਦਾ ਹੈ, ਪਰ ਫਿਲਹਾਲ ਅਜੇ ਇਸ ਦੇ ਉੱਪਰ ਕੋਈ ਵੀ ਫੈਸਲਾ ਜਾਂ ਸਜ਼ਾ ਨਹੀਂ ਸੁਣਾਈ ਗਈ। ਇਹ ਉਮੀਦ ਪ੍ਰਗਟਾਈ ਜਾ ਰਹੀ ਹੈ ਵੀ ਅਜਿਹਾ ਜਿਹੜਾ ਹੈ ਹੋ ਸਕਦਾ ਹੈ ਜੱਜ ਵੱਲੋਂ ਜਦੋਂ ਆਪਣਾ ਫੈਸਲਾ ਜਿਹੜਾ ਹੈ ਉਹ ਸੁਣਾਇਆ ਜਾਏਗਾ। ਸੋ ਮਨਦੀਪ ਜੀ, ਇਹ ਕਾਫੀ ਵੱਡਾ ਮਾਮਲਾ ਹੈ ਜੋ ਕਿ ਬਾਈਕਰ ਗੈਂਗ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ, ਜਿਸ ਦੇ ਕੋਲ ਏਡੇ ਖਤਰਨਾਕ ਜਿਹੜੇ ਹਥਿਆਰ ਮਿਲੇ ਨੇ। ਸੋ ਇਹ ਹਥਿਆਰ ਆਪਣੇ ਆਪ ਦੇ ਵਿੱਚ ਦੱਸਦੇ ਨੇ ਕਿ ਅਜਿਹੇ ਜਿਹੜੇ ਹਥਿਆਰਾਂ ਨੂੰ ਰੱਖਣ ਦੇ ਉੱਪਰ ਪਾਬੰਦੀ ਹੈ ਤੇ ਉਸ ਤਰ੍ਹਾਂ ਦੇ ਹਥਿਆਰਾਂ ਨੂੰ ਉਸ ਵੱਲੋਂ ਰੱਖਿਆ ਵੀ ਜਾਂਦਾ ਸੀ ਤੇ ਖਰੀਦੋ ਫਰੋਖਤ ਦੇ ਵੀ ਜਿਹੜੇ ਉਸ ਦੇ ਉੱਪਰ ਦੋਸ਼ ਲੱਗੇ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤੇ ਜਿਹੜੇ ਸਤਾਈ ਸਾਲਾ ਜਸ਼ਨਪ੍ਰੀਤ ਨੇ ਕਬੂਲ ਵੀ ਕਰ ਲਏ ਨੇ। ਸੋ ਹੁਣ ਇਸ ਮਾਮਲੇ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਉਹ ਚਰਚਾ ਹੋ ਰਹੀ ਹੈ।
ਜੀ ਜੀ ਬਿਲਕੁਲ, ਚਰਚਾ ਕਾਫੀ ਹੋ ਰਹੀ ਹੈ। ਤੇ ਇਸ ਤੋਂ ਇਲਾਵਾ ਇੰਦਰਪ੍ਰੀਤ ਜੀ, ਅਗਲੀ ਖਬਰ ਦਾ ਜ਼ਿਕਰ ਕਰਦੇ ਹਾਂ। ਕੈਨੇਡਾ ਦੇ ਵਿੱਚ, ਮਾਫ ਕਰਨਾ, ਅਮਰੀਕਾ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਜੋ ਆਈਸ ਇਸ ਵਕਤ ਕਰ ਰਹੀ ਆ, ਜੋ ਇਮੀਗ੍ਰੇਸ਼ਨ ਦੀਆਂ ਸਖਤੀਆਂ ਨੇ ਔਰ ਸਭ ਤੋਂ ਵੱਧ ਅਸਰ ਜਿਹੜਾ ਇਹਦਾ ਟਰੱਕਿੰਗ ਇੰਡਸਟਰੀ ਤੇ ਪਿਆ, ਆਪਾਂ ਵੱਖ-ਵੱਖ ਪ੍ਰੋਗਰਾਮਾਂ ਵਿੱਚ ਇਹਦਾ ਜ਼ਿਕਰ ਕੀਤਾ ਆ ਤੇ ਇਹ ਵੀ ਕਈ ਵਾਰ ਦੱਸ ਚੁੱਕਿਆ ਕਿ ਇਸ ਕਾਰਨ ਹਜ਼ਾਰਾਂ ਹੀ ਜਿਹੜੇ ਟਰੱਕ ਡਰਾਈਵਰ ਜੋ ਟਰੱਕ ਚਲਾਉਂਦੇ ਸੀ, ਇਸ ਵਕਤ ਉਹ ਟਰੱਕਿੰਗ ਦਾ ਕੰਮ ਛੱਡ ਕੇ ਕਿਸੇ ਹੋਰ ਖੇਤਰਾਂ ਜਾ ਚੁੱਕੇ ਨੇ। ਕਈ ਤਾਂ ਡਿਪੋਰਟ ਵੀ ਕੀਤੇ ਜਾ ਚੁੱਕੇ ਨੇ ਜੋ ਕਈ ਥਾਵਾਂ ਤੇ ਫਸ ਗਏ ਸੀਗੇ। ਸੋ ਇਹ ਦੱਸਿਓ ਇੰਦਰਪ੍ਰੀਤ ਜੀ, ਹੁਣ ਲੋਕਾਂ ਦੀਆਂ ਕਹਾਣੀਆਂ ਸਾਹਮਣੇ ਆ ਰਹੀਆਂ ਨੇ ਕਿ ਟਰੱਕਿੰਗ ਇੰਡਸਟਰੀ ਤੇ ਕੰਪਨੀਆਂ ਤੇ ਕਿੰਨਾ ਬੁਰਾ ਅਸਰ ਪਿਆ, ਰਾਤੋਂ ਰਾਤ ਜਿਹੜੇ ਉਹਨਾਂ ਦੇ ਡਰਾਈਵਰ ਨੇ ਉਹ ਕੰਮ ਛੱਡ ਕੇ ਜਾ ਰਹੇ ਨੇ ਤੇ ਡਰਾਈਵਰਾਂ ਦੀ ਕਮੀ ਜਿਹੜੀ ਉਹ ਰੜਕ ਰਹੀ ਆ। ਸੋ ਇਹ ਦੱਸਿਓ ਇਸ ਸੰਬੰਧੀ ਕੀ ਜਾਣਕਾਰੀ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ ਮਨਦੀਪ ਜੀ, ਅਜੇ ਬਹੁਤਾ ਸਮਾਂ ਨਹੀਂ ਹੋਇਆ ਜਦੋਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਦੇ ਹੁੰਦੇ ਸੀ ਵੀ ਜਿਹੜੀ ਜਿਸ ਤਰ੍ਹਾਂ ਦੀ ਸਖਤੀ ਜਿਹੜੇ ਹੋਟਲ ਦੇ ਵਿੱਚ ਕੰਮ ਕਰਨ ਵਾਲੇ ਜਾਂ ਖੇਤਾਂ ਵਿੱਚ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਦੇ ਉੱਪਰ ਹੋ ਰਹੀ ਹੈ, ਉਸ ਤੋਂ ਬਾਅਦ ਜਿਹੜੇ ਹੋਟਲਸ ਦੇ ਮਾਲਕ ਨੇ ਜਾਂ ਫਿਰ ਖੇਤਾਂ ਦੇ ਮਾਲਕ ਨੇ ਉਹਨਾਂ ਵੱਲੋਂ ਆਪਣਾ ਦਰਦ ਬਿਆਨ ਕੀਤਾ ਜਾ ਰਿਹਾ ਵੀ ਕਿਵੇਂ ਉਹਨਾਂ ਨੂੰ ਵੱਡਾ ਘਾਟਾ ਸਹਿਣਾ ਪੈ ਰਿਹਾ ਹੈ। ਹੁਣ ਇਹ ਹੌਲੀ ਹੌਲੀ ਵਧਦਾ ਕਦਮ ਜਿਹੜਾ ਟਰੱਕਿੰਗ ਕੰਪਨੀਆਂ ਦੇ ਉੱਪਰ ਵੀ ਵਧਿਆ ਹੈ, ਜਿੱਥੇ ਕੈਲੀਫੋਰਨੀਆ ਦੇ ਵਿੱਚ ਹੀ ਜਿਹੜੇ ਅਸੀਂ ਜੇਕਰ ਇੱਥੋਂ ਦੀ ਹੀ ਸਿਰਫ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਜਿਹੜੇ ਸੀਡੀਐਲ ਰੱਦ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ, ਜਿਸ ਦੇ ਵਿੱਚ ਕਾਰਨ ਦੱਸਿਆ ਗਿਆ ਵੀ ਜੋ Work permit ਤੇ ਜੋ ਡਰਾਈਵਿੰਗ ਲਾਇਸੈਂਸ ਦੇ ਉੱਪਰ ਤਰੀਕ ਸੀ ਉਸ ਦੀ ਮਿਆਦ ਖਤਮ ਹੋਣ ਦੀ ਉਹ ਇੱਕ ਦੂਸਰੇ ਦੇ ਨਾਲ ਮੇਲ ਨਹੀਂ ਖਾਂਦੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਰੱਦ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ। ਸੋ ਉਸ ਤੋਂ ਬਾਅਦ ਹੁਣ ਜਿਹੜੀਆਂ ਟਰੱਕਿੰਗ ਕੰਪਨੀਆਂ ਨੇ ਉਹਨਾਂ ਨੂੰ ਵੱਡਾ ਘਾਟਾ ਜਿਹੜਾ ਹੈ ਉਹ ਸਹਿਣਾ ਪੈ ਰਿਹਾ ਹੈ। ਸੋ ਮਨਦੀਪ ਜੀ, ਹੁੰਦਾ ਇਹ ਹੈ ਵੀ ਇੱਕ ਤਾਂ ਹੁੰਦੇ ਨੇ ਓਨਰ ਆਪਰੇਟਰ ਜਿਨ੍ਹਾਂ ਦੇ ਕੋਲ ਆਪਣਾ ਟਰੱਕ ਹੁੰਦਾ ਹੈ, ਉਹ ਆਪਣਾ ਟਰੱਕ ਚਲਾਉਂਦੇ ਨੇ। ਉਸ ਤੋਂ ਬਾਅਦ ਕੁਝ ਬਹੁਤ ਵੱਡੀਆਂ ਟਰੱਕਿੰਗ ਦੀਆਂ ਕੰਪਨੀਆਂ ਹੁੰਦੀਆਂ ਨੇ ਜਿਨ੍ਹਾਂ ਨੇ ਸੌ ਜਾਂ ਫਿਰ ਇਸ ਤੋਂ ਵੱਧ ਉਦਾਹਰਨ ਦੇ ਤੌਰ ਦੇ ਉੱਪਰ ਟਰੱਕ ਕੰਪਨੀਆਂ ਦੇ ਵਿੱਚ ਪਾਏ ਹੁੰਦੇ ਨੇ, ਤਾਂ ਉਹਨਾਂ ਨੇ ਅੱਗੇ ਜਿਹੜੇ ਉਹ ਡਰਾਈਵਰ ਰੱਖੇ ਹੁੰਦੇ ਨੇ। ਸੋ ਬਹੁਤ ਸਾਰੀਆਂ ਜਿਹੜੀਆਂ ਟਰੱਕਿੰਗ ਕੰਪਨੀਆਂ ਨੇ ਉਸ ਦੇ ਵਿੱਚ ਜਿਹੜੇ ਡਰਾਈਵਰ ਉਹ Work permit ਹੋਲਡਰ ਨੇ ਜਿਹੜੇ ਕਿ ਕੰਮ ਕਰਦੇ ਨੇ। ਸੋ ਜਦੋਂ ਹੁਣ ਇਸ ਤਰ੍ਹਾਂ ਦੇ ਨਿਰਦੇਸ਼ ਦੇ ਦਿੱਤੇ ਗਏ ਵੀ ਜਿਹੜੇ ਰਾਤੋਂ ਰਾਤ ਉਹਨਾਂ ਦੇ ਜਿਹੜੇ ਲਾਇਸੈਂਸ ਰੱਦ ਕਰ ਦਿੱਤੇ ਜਾਣਗੇ, ਹਾਲਾਂਕਿ ਉਹਨਾਂ ਨੂੰ ਐਕਸਟੈਂਸ਼ਨ ਜ਼ਰੂਰ ਕੁਝ ਸਮੇਂ ਵਾਸਤੇ ਦਿੱਤੀ ਗਈ, ਪਰ ਹੁਣ ਉਹ ਜਿਹੜੀ ਐਕਸਟੈਂਸ਼ਨ ਉਸ ਨੂੰ ਅੱਗੇ ਨਹੀਂ ਵਧਾਇਆ ਗਿਆ ਤੇ ਨਾ ਹੀ ਉਹਨਾਂ ਲਾਇਸੈਂਸ ਦੇ ਹੱਕ ਦੇ ਵਿੱਚ ਕੋਈ ਫੈਸਲਾ ਲਿਆ ਗਿਆ, ਜਿਸ ਤੋਂ ਬਾਅਦ ਹੁਣ ਇਹ ਜਿਹੜੇ ਲਾਇਸੈਂਸ ਨੇ ਇਹ ਖਤਮ ਹੋਣ ਜਾ ਰਹੇ ਨੇ ਉਹਨਾਂ ਦੀ ਮਿਆਦ, ਜਿਸ ਤੋਂ ਬਾਅਦ ਹੁਣ ਕੁਝ ਕੰਪਨੀਆਂ ਅੱਗੇ ਆਈਆਂ ਨੇ, ਉਹਨਾਂ ਵੱਲੋਂ ਦੱਸਿਆ ਗਿਆ ਵੀ ਕਿਵੇਂ ਜਿਹੜੇ ਉਹਨਾਂ ਦੇ ਡਰਾਈਵਰ ਨੇ ਉਹ ਹੁਣ ਉਹਨਾਂ ਦੇ ਲਾਇਸੈਂਸ ਰੱਦ ਕਰਨ ਜਿਹੜੇ ਹੋ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਕੰਮ ਛੱਡਣਾ ਪੈ ਗਿਆ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਵੱਡਾ ਜਿਹੜਾ ਘਾਟਾ ਸਹਿਣਾ ਪੈ ਰਿਹਾ ਹੈ। ਸੋ ਅਜਿਹੇ ਦੇ ਵਿੱਚ ਇੱਕ ਕਾਫੀ ਜਿਹੜੀ ਗਿਲਸਨ ਟਰੱਕਿੰਗ ਕੰਪਨੀ ਹੈ ਉਹ ਵੀ ਅੱਗੇ ਆਈ ਹੈ, ਉਹਨਾਂ ਵੱਲੋਂ ਦੱਸਿਆ ਗਿਆ, ਉਹ ਕਹਿੰਦੇ ਵੀ ਕਿੰਨੇ ਵੱਡੇ ਪੱਧਰ ਦੇ ਉੱਪਰ ਜਿਹੜੇ ਟਰੱਕ ਡਰਾਈਵਰ ਸੀ ਉਹਨਾਂ ਦੇ ਲਾਇਸੈਂਸ ਰੱਦ ਹੋ ਗਏ, ਤੀਹ ਤੋਂ ਵੱਧ ਡਰਾਈਵਰਾਂ ਦੀ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਹੁਣ ਜੇ ਬਹੁਤ ਸਾਰੇ ਟਰੱਕ ਇਵੇਂ ਹੀ ਜਿਹੜੇ ਯਾਰਡ ਦੇ ਵਿੱਚ ਖੜੇ ਨੇ, ਜਿਸ ਦੇ ਜਿਸ ਤੋਂ ਬਾਅਦ ਹੁਣ ਇਹ ਜਿਹੜੇ ਟਰੱਕ ਨੇ ਉਹਨਾਂ ਦੀਆਂ ਕਿਸ਼ਤਾਂ ਤਾਂ ਜਾਂਦੀਆਂ ਨੇ, ਸਾਰੀਆਂ ਇੰਸਟਾਲਮੈਂਟ ਜਾਂ ਬਾਕੀ ਸਾਰੀਆਂ ਚੀਜ਼ਾਂ, ਪਰ ਡਰਾਈਵਰ ਨਾ ਹੋਣ ਦੇ ਕਾਰਨ ਉਹ ਸਿਰਫ ਉਹਨਾਂ ਨੂੰ ਖਰਚਾ ਜਿਹੜਾ ਹੈ ਉਹ ਝੱਲਣਾ ਪੈ ਰਿਹਾ। ਉਸ ਤੋਂ ਜਿਹੜੀ ਉਹਨਾਂ ਨੂੰ ਕਮਾਈ ਆਉਂਦੀ ਸੀ ਉਹ ਹੁਣ ਬੰਦ ਹੋ ਗਈ ਹੈ, ਜਿਸ ਤੋਂ ਬਾਅਦ ਹੁਣ ਜਿਹੜੀਆਂ ਬਹੁਤ ਸਾਰੀਆਂ ਟਰੱਕਿੰਗ ਕੰਪਨੀਆਂ ਨੇ ਉਹਨਾਂ ਨੂੰ ਅਜਿਹਾ ਵੱਡਾ ਘਾਟਾ ਜਿਹੜਾ ਹੈ ਉਹ ਸਹਿਣਾ ਪੈ ਰਿਹਾ। ਹਾਲਾਂਕਿ ਬਹੁਤ ਸਾਰੇ ਲੋਕ ਜਾਂ ਫਿਰ ਬਹੁਤ ਸਾਰੀਆਂ ਜਿਵੇਂ ਜਿਸ ਦੇ ਵਿੱਚ ਵੱਡਾ ਨਾਮ ਜਿਹੜਾ ਜੈਕਾਰਾ ਮੂਵਮੈਂਟ ਦਾ ਵੀ ਆਉਂਦਾ ਹੈ, ਜਿਨ੍ਹਾਂ ਵੱਲੋਂ ਕੇਸ ਵੀ ਕੀਤਾ ਗਿਆ ਸੀ ਡੀਐਮਵੀ ਦੇ ਉੱਪਰ, ਸੋ ਉਹ ਅੱਗੇ ਤਾਂ ਆਈਆਂ ਨੇ ਵੀ ਅਜਿਹਾ ਨਹੀਂ ਹੋਣਾ ਚਾਹੀਦਾ। ਉਹ ਕਹਿੰਦੇ ਵੀ ਜਿਹੜੇ ਲਾਇਸੈਂਸ ਨੇ ਉਹ ਰੱਦ ਨਹੀਂ ਹੋਣੇ ਚਾਹੀਦੇ, ਜਿਸ ਤੋਂ ਬਾਅਦ ਉਹਨਾਂ ਨੇ ਡਰਾਈਵਰਾਂ ਦੇ ਹੱਕ ਦੇ ਵਿੱਚ ਆਵਾਜ਼ ਤਾਂ ਜ਼ਰੂਰ ਚੱਕੀ ਹੈ, ਪਰ ਇਸ ਦੇ ਬਾਵਜੂਦ ਅਜੇ ਤੱਕ ਕੋਈ ਡਰਾਈਵਰ ਜਾਂ ਫਿਰ ਟਰੱਕਿੰਗ ਦੇ ਸੰਬੰਧ ਦੇ ਵਿੱਚ ਕੋਈ ਵੱਡੀ ਉਹਨਾਂ ਦੇ ਹੱਕ ਦੇ ਵਿੱਚ ਅਪਡੇਟ ਨਹੀਂ ਆ ਸਕੀ, ਜਿਸ ਤੋਂ ਬਾਅਦ ਹੁਣ ਇਹ ਟਰੱਕਿੰਗ ਕੰਪਨੀਆਂ ਦੱਸ ਰਹੀਆਂ ਨੇ ਵੀ ਜਦੋਂ ਹੁਣ ਉਹਨਾਂ ਨੂੰ ਕੰਮ ਹੀ ਨਹੀਂ ਮਿਲਣਗੇ ਤਾਂ ਫਿਰ ਉਹ ਕਿਵੇਂ ਆਪਣਾ ਜਿਹੜਾ ਬਿਜ਼ਨਸ ਹੈ ਉਸ ਨੂੰ ਚਲਾਉਣਗੇ, ਕਿਉਂਕਿ ਜਿਹੜੀ ਇੱਕ ਟਰੱਕ ਦੀ ਕਿਸ਼ਤ ਹੈ ਮਹੀਨੇ ਉਹ ਉਹ ਆਪਣੇ ਆਪ ਜਾਣੀ ਹੈ, ਆਟੋਮੈਟਿਕ ਸਾਰਿਆਂ ਨੇ ਸੈਟਅਪ ਕੀਤੀ ਹੁੰਦੀ ਹੈ। ਉਹ ਟਰੱਕ ਦੀ ਕਿਸ਼ਤ ਜਾਂ ਫਿਰ ਹੋਰ ਉਸਦੀਆਂ ਜਿਹੜੀਆਂ ਇੰਸ਼ੋਰੈਂਸਾਂ ਨੇ ਜਾਂ ਫਿਰ ਉਹਨਾਂ ਦੀ ਜੋ ਹੋਰ ਕਿਰਾਇਆ ਹੁੰਦਾ ਯਾਰਡ ਦੇ ਵਿੱਚ ਖੜਾ ਕਰਨ ਦਾ ਜਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹਰ ਮਹੀਨੇ ਜਾਣਗੀਆਂ, ਪਰ ਜੋ ਉਹਨਾਂ ਨੂੰ ਆਮਦਨ ਹੁੰਦੀ ਸੀ ਉਹ ਹੁਣ ਰੁਕ ਗਈ ਹੈ, ਜਿਸ ਦੇ ਕਾਰਨ ਉਹਨਾਂ ਨੂੰ ਜਿਹੜਾ ਹੈ ਉਹ ਵੱਡਾ ਘਾਟਾ ਜਿਹੜਾ ਹੈ ਉਹ ਜਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਹਿਣਾ ਪੈ ਸਕਦਾ ਹੈ ਜਾਂ ਤਾਂ ਇਸ ਵੇਲੇ ਜਿਹੜਾ ਹੈ ਕਈ ਕੰਪਨੀਆਂ ਨੂੰ ਸਹਿਣਾ ਪੈ ਰਿਹਾ। ਸੋ ਇੱਕ ਕਾਫੀ ਵੱਡੀ ਖਬਰ ਹੈ। ਸੋ ਬਹੁਤ ਸਾਰੀ ਜਿਹੜੀ ਟਰੱਕਿੰਗ ਇੰਡਸਟਰੀ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਬਹੁਤ ਸਾਰੇ ਜਿਹੜੇ Work permit ਹੋਲਡਰਸ ਨੇ ਉਹ ਜਿਹੜੇ ਮਿਹਨਤ ਕਰਦੇ ਨੇ ਉਹਨਾਂ ਵੱਲੋਂ ਜਿਹੜਾ ਆਰਥਿਕਤਾ ਦੇ ਵਿੱਚ ਵੀ ਯੋਗਦਾਨ ਪਾਇਆ ਜਾਂਦਾ ਹੈ, ਪਰ ਹੁਣ ਜਦੋਂ ਉਹਨਾਂ ਦੇ ਜਿਹੜੇ ਸੀਡੀਐਲ ਰੱਦ ਕਰਕੇ ਉਹਨਾਂ ਨੂੰ ਘਰ ਬਿਠਾ ਦਿੱਤਾ ਜਾਏਗਾ ਤਾਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਵੱਡੇ ਪੱਧਰ ਦੇ ਉੱਪਰ ਪ੍ਰਭਾਵਿਤ ਹੋਣਗੀਆਂ। ਪਹਿਲਾਂ ਹੀ ਜਿਹੜੇ ਡਰਾਈਵਰਾਂ ਦੀ ਕਮੀ ਨੂੰ ਲੈ ਕੇ ਅਕਸਰ ਹੀ ਗੱਲ ਹੁੰਦੀ ਰਹਿੰਦੀ ਹੈ ਤੇ ਹੁਣ ਜਦੋਂ ਹੋਰ ਜਿਹੜੇ ਲਾਇਸੈਂਸ ਰੱਦ ਕਰ ਦਿੱਤੇ ਜਾਣਗੇ, ਕਿਉਂਕਿ ਮਨਦੀਪ ਜੀ ਇੱਕ ਅੰਕੜਾ ਸਾਹਮਣੇ ਆਇਆ, ਉਹ ਕਹਿੰਦੇ ਵੀ ਇਕਾਹਠ ਹਜ਼ਾਰ ਹੋਰ ਜਿਹੜੇ ਲਾਇਸੈਂਸ ਨੇ ਉਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਉੱਪਰ ਵੀ ਇਸ ਵੇਲੇ ਜਿਹੜੀ ਖਤਰਾ ਜਿਹੜਾ ਬਣਿਆ ਹੋਇਆ ਉਹਨਾਂ ਨੂੰ ਵੀ ਰੱਦ ਕੀਤਾ ਜਾ ਸਕਦਾ। ਹਾਲਾਂਕਿ ਇਸ ਬਾਰੇ ਕੋਈ ਆਫੀਸ਼ੀਅਲ ਅਨਾਉਂਸਮੈਂਟ ਨਹੀਂ ਆਈ, ਅਸੀਂ ਕਿਸੇ ਨੂੰ ਡਰਾਉਣਾ ਨਹੀਂ ਚਾਹੁੰਦੇ, ਇੱਕ ਜਿਹੜਾ ਅੰਕੜਾ ਹੈ ਉਹ ਜ਼ਰੂਰ ਜਾਰੀ ਕੀਤਾ ਗਿਆ। ਸੋ ਬਹੁਤ ਸਾਰੀਆਂ ਚੀਜ਼ਾਂ ਪ੍ਰਭਾਵਿਤ ਹੋ ਰਹੀਆਂ ਨੇ, ਤਾਂ ਜਿਨ੍ਹਾਂ ਦੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਲਾਇਸੈਂਸ ਰੱਦ ਹੋਣਗੇ ਮਾਰਚ ਮਹੀਨੇ ਦੇ ਵਿੱਚ ਜੋ ਐਕਸਟੈਂਸ਼ਨ ਦਿੱਤੀ ਗਈ ਹੈ, ਉਸ ਤੋਂ ਬਾਅਦ ਵੀ ਹੁਣ ਵੱਡੇ ਪੱਧਰ ਦੇ ਉੱਪਰ ਜਿਹੜੀਆਂ ਚੀਜ਼ਾਂ ਪ੍ਰਭਾਵਿਤ ਹੋਣਗੀਆਂ ਤੇ ਜਿਹੜਾ ਘਾਟਾ ਹੈ ਉਹ ਪੈ ਸਕਦਾ ਹੈ।
ਜੀ ਜੀ ਬਿਲਕੁਲ ਘਾਟਾ ਪੈ ਰਿਹਾ ਔਰ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਬਹੁਤ ਸਾਰੀਆਂ ਕੰਪਨੀਆਂ ਇਸ ਵਕਤ ਸਟਰਗਲ ਕਰ ਰਹੀਆਂ ਨੇ, ਸੋ ਹੁਣ ਕੰਪਨੀਆਂ ਮਜਬੂਰ ਨੇ ਕਿ ਉਹਨਾਂ ਨੂੰ ਜਿਹੜੇ ਗ੍ਰੀਨ ਕਾਰਡ ਹੋਲਡਰ ਨੇ ਜਾਂ ਜਿਹੜੇ ਸਿਟੀਜ਼ਨ ਨੇ ਉਹੀ ਡਰਾਈਵਰ ਜਿਹੜੇ ਉਹਨਾਂ ਨੂੰ ਚਾਹੀਦੇ ਨੇ ਤੇ ਉਹੀ ਲੱਭ ਰਹੇ ਨੇ, ਤਾਂ ਹੀ ਉਹ ਹੋਰਨਾਂ ਸਟੇਟਾਂ ਵਿੱਚ ਜਾ ਕੇ, ਖਾਸ ਤੌਰ ਤੇ ਉਹ ਸਟੇਟਾਂ ਜਿਹੜੀਆਂ ਰੈੱਡ ਸਟੇਟਾਂ ਮੰਨੀਆਂ ਜਾਂਦੀਆਂ ਨੇ, ਜਿੱਥੇ ਇਸ ਵਕਤ ਟਰੰਪ ਸਮਰਥਕ ਗਵਰਨਰ ਨੇ, ਉਹਨਾਂ ਦੀਆਂ ਸਰਕਾਰਾਂ ਨੇ, ਉੱਥੇ ਜ਼ਿਆਦਾ ਜਿਹੜੇ ਚੈੱਕ ਪੁਆਇੰਟਸ ਲੱਗ ਰਹੇ ਨੇ। ਸੋ ਉਹਨਾਂ ਸਟੇਟਾਂ ਵਿੱਚ ਜੇਕਰ ਲੋਡ ਲੈ ਕੇ ਜਾਣੇ ਆ, ਉੱਥੇ ਆਪਣਾ ਕੰਮਕਾਰ ਚਲਾਉਣਾ, ਤਾਂ ਫਿਰ ਉਹਨਾਂ ਨੂੰ ਪੱਕੇ ਪੈਰੀ ਉੱਥੇ ਡਰਾਈਵਰ ਭੇਜਣੇ ਪੈਣਗੇ ਤੇ ਅਜਿਹੇ ਡਰਾਈਵਰ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਦੇਖ ਰਹੀਆਂ ਹੋਣਗੀਆਂ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਸਮੱਸਿਆ ਹਾਲੇ ਹੋਰ ਵੱਧ ਸਕਦੀ ਹੈ।
ਜੀ ਬਿਲਕੁਲ, ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਲਦੀ ਇਸ ਦੇ ਵਿੱਚ ਕੋਈ ਜਿਹੜਾ ਸਹੀ ਫੈਸਲਾ ਉਹ ਜ਼ਰੂਰ ਆਉਣਾ ਚਾਹੀਦਾ ਹੈ। ਇਸ ਤੋਂ ਬਾਅਦ ਮਨਦੀਪ ਜੀ ਗੱਲ ਕਰਦੇ ਹਾਂ ਕੈਨੇਡਾ ਦੀ, ਜੋ ਕਿ Work permit ਦੇ ਨਾਲ ਜੁੜੀ ਹੋਈ ਹੈ। ਸੋ ਇੱਕ ਖਬਰ ਕਹਿ ਲਈਏ ਜਾਂ ਇੱਕ ਅਫਵਾਹ ਕਹਿ ਲਈਏ, ਇਹ ਫੈਲਾਈ ਗਈ ਸੀ ਜਿੱਥੇ ਕਹਿ ਦਿੱਤਾ ਗਿਆ ਵੀ ਹੁਣ ਕੈਨੇਡਾ ਵੱਲੋਂ Work permit ਜਾਰੀ ਨਹੀਂ ਕੀਤੇ ਜਾਣਗੇ, ਜਿਸ ਤੋਂ ਬਾਅਦ ਬਹੁਤ ਸਾਰੇ ਲੋਕ ਜਿਹੜੇ ਉਹਨਾਂ ਦੇ ਮਨਾਂ ਦੇ ਵਿੱਚ ਡਰ ਹੋ ਗਿਆ, ਬੈਠ ਗਿਆ ਜਾਂ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੇ ਦਿਮਾਗ ਦੇ ਵਿੱਚ ਆਈਆਂ। ਤੇ ਹੁਣ ਕੀ ਲੱਗਦਾ ਹੈ ਕਿ ਵਾਕਈ ਦੇ ਵਿੱਚ ਇਹ ਜਿਹੜੇ Work permit ਜਾਰੀ ਨਹੀਂ ਕੀਤੇ ਜਾਣਗੇ ਕਿ ਇਹ ਇੱਕ ਅਫਵਾਹ ਸੀ?
ਜੀ ਬਿਲਕੁਲ ਇੰਦਰਪ੍ਰੀਤ ਜੀ, ਪਿਛਲੇ ਕਾਫੀ ਸਮੇਂ ਤੋਂ ਜਿਹੜਾ ਉਹ ਜਿਹੜੀ ਇਮੀਗ੍ਰੇਸ਼ਨ ਲਗਾਤਾਰ ਸਖਤੀਆਂ ਕਰ ਰਹੀ ਆ ਤੇ ਕੋਈ ਨਾ ਕੋਈ ਖਬਰ ਜਿਹੜੀ ਉਹ ਲਗਾਤਾਰ ਆਉਂਦੀ ਰਹੀ ਆ ਪਿਛਲੇ ਸਮਿਆਂ ਦੇ ਵਿੱਚ ਆਪਾਂ ਜੋ ਸਾਂਝੀਆਂ ਕਰਦੇ ਰਹੇ ਆ, ਜਿਸ ਤੋਂ ਬਾਅਦ ਹੁਣ ਜਦੋਂ ਕੋਈ ਅਫਵਾਹ ਵੀ ਫੈਲਦੀ ਆ ਤਾਂ ਲੋਕ ਇੱਕ ਵਾਰ ਉਹਨੂੰ ਸੱਚ ਜਿਹੜਾ ਉਹ ਮੰਨਣ ਲੱਗ ਪੈਂਦੇ ਆ। ਸੋ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਇੱਕ ਅਫਵਾਹ ਫੈਲੀ ਸੀ ਕਿ ਸਰਕਾਰ ਇਸ ਸਾਲ ਜਿਹੜਾ ਓਪਨ Work permit ਆ ਉਹ ਵੀ ਖਤਮ ਕਰਨ ਜਾ ਰਹੀ ਆ। ਸੋ ਇਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਜਿਹੜੇ ਸ਼ੰਕੇ ਸੀ ਉਹ ਪੈਦਾ ਹੋ ਗਏ, ਖਾਸ ਤੌਰ ਤੇ ਜਿਹੜੇ ਕੁਝ ਇਸ ਵਕਤ ਵਿਦਿਆਰਥੀ ਪੜ੍ਹਾਈ ਕਰ ਰਹੇ ਨੇ, ਇੰਟਰਨੈਸ਼ਨਲ ਵਿਦਿਆਰਥੀ, ਉਹਨਾਂ 'ਚ ਵੀ ਸ਼ੰਕਾ ਪੈਦਾ ਹੋ ਗਈ ਵੀ ਕਿਤੇ ਇਹ ਨਾ ਹੋਵੇ ਵੀ ਸਟੱਡੀ ਤੋਂ ਬਾਅਦ ਸਾਨੂੰ Work permit ਦੇਣ ਤੋਂ ਨਾ ਕਰ ਦਿੱਤੀ ਜਾਵੇ, ਜਾਂ ਜਿਹੜੇ ਲੋਕ ਸਿੱਧੇ ਤੌਰ ਤੇ Work permit ਲੈ ਕੇ ਆਉਣਾ ਚਾਹੁੰਦੇ ਨੇ ਜਾਂ ਉਹ ਵੀ ਚਿੰਤਾ ਵਿੱਚ ਪੈ ਗਏ ਸੀਗੇ। ਇਹਦੇ ਸੰਬੰਧੀ ਹੁਣ ਖਾਸ ਤੌਰ ਤੇ ਜਿਹੜਾ ਮੇਨ ਸਟ੍ਰੀਮ ਮੀਡੀਆ ਆ, ਕਿਉਂਕਿ ਸੋਸ਼ਲ ਮੀਡੀਆ ਤੋਂ ਜਿਹੜੀ ਅੱਜ ਕੱਲ੍ਹ ਚਰਚਾ ਚੱਲਦੀ ਆ ਉਹ ਮੇਨ ਸਟ੍ਰੀਮ ਮੀਡੀਆ ਤੱਕ ਪਹੁੰਚ ਜਾਂਦੀ ਆ। ਪਿਛਲੇ ਦਿਨੀ ਆਪਾਂ ਇੱਕ ਖਬਰ ਸਾਂਝੀ ਕੀਤੀ ਸੀ ਕਿ ਫੀਫਾ ਵਰਲਡ ਕੱਪ ਨੂੰ ਲੈ ਕੇ ਟਿਕਟੌਕ ਤੇ ਜਿਹੜੇ ਉਹ ਏਜੰਟ ਨੇ, ਜਿਹੜੇ ਖਾਸ ਤੌਰ ਤੇ ਕੈਨੇਡਾ 'ਚ ਹੈ ਵੀ ਨਹੀਂ, ਉਹ ਇਸ ਵਕਤ ਕੈਨੇਡਾ ਦੇ ਵੀਜ਼ੇ ਲਾ ਦੇ ਲਾਰੇ ਜਿਹੜੇ ਲੋਕਾਂ ਨੂੰ ਲਾ ਰਹੇ ਨੇ। ਤਾਂ ਸੀ ਬੀ ਸੀ ਵਰਗੇ ਨਿਊਜ਼ ਅਦਾਰੇ ਨੇ ਜਿਹੜੀਆਂ ਉਹ ਵੀਡੀਓ ਚੱਕ ਕੇ ਸੀ ਉਹ ਖਬਰ ਬਣਾਈ ਤੇ ਜਿਸ ਵਿੱਚ ਉਹਨਾਂ ਨੇ I R C C ਨੂੰ ਵੀ ਇਨਵੋਲਵ ਕੀਤਾ। ਸੋ ਇਸੇ ਤਰੀਕੇ ਨਾਲ ਹੀ ਅੱਜ ਮੇਨਸਟ੍ਰੀਮ ਮੀਡੀਆ ਦੇ ਵਿੱਚ ਵੀ ਇਹ ਖਬਰ ਛਪੀ ਆ, ਜਿਹਦੇ ਵਿੱਚ ਖਾਸ ਤੌਰ ਤੇ I R C C ਨਾਲ ਸੰਬੰਧ ਕਰਕੇ ਇਹ ਪਤਾ ਕੀਤਾ ਗਿਆ ਕਿ ਵਾਕਈ ਕਿ ਇਹ ਜਿਹਾ ਕੁਝ ਹੋਣ ਜਾ ਰਿਹਾ। ਪਰ ਇੰਦਰਪ੍ਰੀਤ ਜੀ, ਅਜਿਹਾ ਕੁਝ ਵੀ ਨਹੀਂ ਹੋਣ ਜਾ ਰਿਹਾ। ਸੋ ਹਾਲੇ ਤੱਕ ਸਰਕਾਰ ਨੇ Work permit ਨੂੰ ਲੈ ਕੇ ਜਿਹੜਾ ਉਹ ਕੋਈ ਬਹੁਤਾ ਐਲਾਨ ਨਹੀਂ ਕੀਤਾ। ਹਾਲਾਂਕਿ ਇਹ ਗੱਲ ਸੱਚ ਹੈ ਕਿ ਇਸ ਵਕਤ ਐਲ ਐਮ I ਜਿਹੜੇ ਉਹ ਬਹੁਤ ਉਹਨਾਂ ਤੇ ਸਖਤੀ ਹੋਈ ਆ, ਬਹੁਤ ਘੱਟ ਅਪਰੂਵਲ ਮਿਲ ਰਹੀ ਆ, ਇਸ ਵਕਤ ਡਿਲੇ ਕਾਫੀ ਹੋ ਰਹੀ ਆ। ਜਿਹੜੇ ਕੈਨੇਡਾ ਦੇ ਵਿੱਚ ਪੜ੍ਹਾਈ ਪੂਰੀ ਕਰਕੇ ਉਹਨਾਂ ਨੇ ਇਸ ਵਕਤ Work permit ਅਪਲਾਈ ਕੀਤੇ ਨੇ, ਕਈਆਂ ਨੂੰ ਤਾਂ ਸੱਤ ਅੱਠ ਮਹੀਨਿਆਂ ਦੀ ਵੇਟਿੰਗ ਦਾ ਸਮਾਂ ਦੱਸਿਆ ਜਾ ਰਿਹਾ। ਦੋ ਸੌ ਤੋਂ ਉੱਪਰ ਜਿਹੜੇ ਦਿਨ ਨੇ ਉਹ ਇਸ ਵਕਤ ਵੇਟਿੰਗ ਦੇ ਵਿੱਚ ਜਿਹੜੇ ਉਹ ਦੱਸੇ ਜਾ ਰਹੇ ਨੇ। ਪਰ ਜਿਹੜਾ ਇਸ ਵਕਤ Work permit ਦਾ ਕੋਈ ਪ੍ਰੋਗਰਾਮ ਬੰਦ ਕਰਨ ਦੀ ਗੱਲ ਨਹੀਂ ਕੀਤੀ ਗਈ ਹੈ, ਸਗੋਂ ਸਰਕਾਰ ਨੇ ਪਿਛਲੇ ਦਿਨੀ ਦਾ ਕੋਟਾ ਇਹਦਾ ਵਧਾਇਆ ਸੀਗਾ। ਖਾਸ ਤੌਰ ਤੇ ਜੇਕਰ ਅਸੀਂ ਇੰਦਰਪ੍ਰੀਤ ਜੀ ਗੱਲ ਕਰੀਏ ਤਾਂ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦੇ ਵਿੱਚ ਸਰਕਾਰ ਨੇ ਕਿਹਾ ਕਿ ਉਹ ਇੱਕ ਲੱਖ ਸੱਤਰ ਹਜ਼ਾਰ ਜਿਹੜੇ ਉਹ Work permit ਅਪਰੂਵ ਕਰਨ ਜਾ ਰਹੇ ਨੇ ਦੋ ਹਜ਼ਾਰ ਛੱਬੀ ਦੇ ਵਿੱਚ, ਤੇ ਇਹੀ ਸਰਕਾਰ ਦੀ ਯੋਜਨਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇੱਕ ਲੱਖ ਸੱਤਰ ਹਜ਼ਾਰ ਤੇ ਦੋ ਹਜ਼ਾਰ ਅਠਾਈ ਦੇ ਵਿੱਚ ਵੀ ਇੱਕ ਲੱਖ ਸੱਤਰ ਹਜ਼ਾਰ ਜਿਹੜੇ ਸਕਿਲਡ ਲੋਕਾਂ ਨੂੰ ਜਿਹੜੇ ਉਹ Work permit ਦਿੱਤੇ ਜਾਣਗੇ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਤਹਿਤ, ਭਾਵ ਕਿ ਜਿਹੜੇ ਲੋਕ ਆ ਸਾਰੇ ਬਾਹਰੋਂ ਲਿਆਂਦੇ ਜਾਣਗੇ। ਸੋ ਤਿੰਨ ਸਾਲਾਂ ਦਾ ਇਹ ਵੀ ਨੰਬਰ ਜੇਕਰ ਅਸੀਂ ਦੇਖੀਏ ਤਾਂ ਕੁੱਲ ਮਿਲਾ ਕੇ ਪੰਜ ਲੱਖ ਦਸ ਹਜ਼ਾਰ ਉਹ ਬਣਦਾ ਆ। ਸੋ ਪਿਛਲੇ ਸਮੇਂ 'ਚ ਬਹੁਤ ਸਾਰੇ ਚੇਂਜਸ ਹੋਏ ਨੇ, ਬਹੁਤ ਸਾਰੀਆਂ ਗੱਲਾਂ ਹੋਈਆਂ ਨੇ। ਸੋ ਇਹਦੇ ਵਿੱਚ ਜਿਹੜਾ ਖਾਸ ਤੌਰ ਤੇ I R C C ਨੇ ਕਿਹਾ ਕਿ ਇਹ ਉਹਨਾਂ ਵੱਲੋਂ ਫਿਲਹਾਲ ਕਿਸੇ ਵੀ ਤਰੀਕੇ ਨਾਲ ਇਹ ਕੋਈ ਐਲਾਨ ਨਹੀਂ ਕੀਤਾ ਗਿਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੇ ਉਹ Work permit ਨੇ ਜਾਂ ਓਪਨ Work permit ਹੈ ਉਹ ਬੰਦ ਕਰਨ ਜਾ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਾਫੀ ਕੈਟਾਗਰੀਜ਼ ਨੇ, ਸੋ ਇਹਦਾ ਸਾਰੇ ਸੰਬੰਧਿਤ ਜਿਹੜੇ ਤੁਸੀਂ ਜਾਣੀ ਜਾਣਕਾਰੀ ਜਿਹੜੀ ਉਹ ਜਾ ਕੇ ਉਹਨਾਂ ਦੀ ਵੈਬਸਾਈਟ ਤੋਂ ਲੈ ਸਕਦੇ ਹੋ। ਪਰ ਫਿਲਹਾਲ ਉਹਨਾਂ ਨੇ ਕਿਹਾ ਕਿ ਕਿਸੇ ਵੀ ਤਰੀਕੇ ਦੀ ਜਿਹੜੀ ਉਹ ਅਫਵਾਹ ਤੇ ਯਕੀਨ ਨਾ ਕਰੋ, ਜਦਕਿ ਸਭ ਕੁਝ ਜਿਹੜਾ ਉਹ ਅਫੀਸ਼ੀਅਲ ਵੈਬਸਾਈਟ ਜਿਹੜੀ ਹੈਗੀ ਆ ਸਰਕਾਰ ਦੀ, ਉਹਦੇ ਉੱਤੇ ਸਾਰੀਆਂ ਅਪਡੇਟਸ ਆ ਜਾਂਦੀਆਂ ਨੇ। ਸੋ ਇਸ ਕਰਕੇ ਕਿਸੇ ਵੀ ਤਰੀਕੇ ਦੀ ਅਫਵਾਹ ਜਿਹੜੀ ਉਹ ਤੋਂ ਬਚਿਆ ਜਾਵੇ। ਤਾਂ ਹੁਣ ਇੰਦਰਪ੍ਰੀਤ ਜੀ, ਆਪਾਂ ਗੱਲਬਾਤ ਕਰਦੇ ਹਾਂ ਇੱਕ ਵਾਰੀ ਫੇਰ ਅਮਰੀਕਾ ਦੀ। ਆਈਸ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਆ ਤੇ ਪਿਛਲੇ ਦਿਨੀ ਦੋ ਬਹੁਤ ਚਰਚਿਤ ਕੇਸ ਜਿਹੜੇ ਮਿਨੀਸੋਟਾ 'ਚ ਹੋਏ ਸੀ, ਜਿਹਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਸੀ ਆਈਸ ਦੀ ਗੋਲੀ ਨਾਲ, ਜਿਹਦੇ ਵਿੱਚ ਇੱਕ ਔਰਤ ਤੇ ਇੱਕ ਜਿਹੜਾ ਸੀ ਉਹ ਐਲੈਕਸ ਨਾਮੀ ਵਿਅਕਤੀ ਜਿਹੜਾ ਉਹ ਵੀ ਸ਼ਾਮਲ ਸੀਗਾ। ਸੋ ਹੁਣ ਇਹ ਦੱਸਿਓ ਵੀ ਹੁਣ ਬਾਇਓਡਾਟਾ ਕੱਢਿਆ ਜਾ ਰਿਹਾ ਕਿ ਆਖਰਕਾਰ ਕਿੰਨੇ ਕੁ ਲੋਕ ਆਈਸ ਦੀ ਗੋਲੀ ਦਾ ਸ਼ਿਕਾਰ ਬਣੇ ਨੇ। ਸੋ ਇਹ ਦੱਸਿਓ ਇਹਦੇ ਸੰਬੰਧੀ ਕੀ ਜਾਣਕਾਰੀ ਸਾਹਮਣੇ ਆਈ ਹੈ?
ਜੀ ਬਿਲਕੁਲ ਮਨਦੀਪ ਜੀ, ਇੱਕ ਰਿਪੋਰਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਡਿਟੇਲ 'ਚ ਦੱਸਿਆ ਗਿਆ ਵੀ ਹੁਣ ਤੱਕ ਵੀਹ ਜਾਣਿਆਂ ਦੇ ਉੱਪਰ ਜਿਹੜੀ ਹੈ ਉਹ ਆਈਸ ਅਧਿਕਾਰੀ ਤੇ ਸੀਬੀਪੀ ਵੱਲੋਂ ਜਿਹੜੀ ਗੋਲੀ ਮਾਰੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਡਿਟੇਲ ਦੇ ਵਿੱਚ ਜਨਤਕ ਕੀਤਾ ਵੀ ਕਿਹੜੀ ਥਾਂ ਦੇ ਉੱਪਰ ਕਿਹੜੇ ਅਧਿਕਾਰੀ ਤੋਂ, ਮਾਫ ਕਰਨਾ ਇਸ ਦੇ ਵਿੱਚ ਨਾਮ ਤਾਂ ਨਹੀਂ ਦੱਸੇ ਗਏ ਕਿਹੜੇ ਅਧਿਕਾਰੀ ਵੱਲੋਂ, ਪਰ ਕਿਸ ਏਜੰਸੀ ਦੇ ਕੋਲੋਂ ਇਹ ਗੋਲੀ ਚੱਲੀ ਹੈ, ਇਸ ਦੇ ਬਾਰੇ ਸਾਰੀ ਜਿਹੜੀ ਹੈ ਉਹ ਡਿਟੇਲ ਜਨਤਕ ਕੀਤੀ ਗਈ ਹੈ। ਸੋ ਮਨਦੀਪ ਜੀ, ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖਿਆ ਵੀ ਬਹੁਤ ਸਾਰੇ ਜਿਹੜੇ ਅਜਿਹੇ ਮਾਮਲੇ ਸਾਹਮਣੇ ਆਏ ਜਿਸ ਦੇ ਵਿੱਚ ਅਧਿਕਾਰੀਆਂ ਦੇ ਹੱਥੋਂ ਗੋਲੀ ਲੱਗੀ ਹੈ, ਗੋਲੀ ਲੱਗਣ ਦੇ ਕਾਰਨ ਲੋਕਾਂ ਦੀ ਜਾਨ ਵੀ ਗਈ ਹੈ। ਹੁਣ ਜਦੋਂ ਪਿਛਲੇ ਦਿਨੀ ਦੋ ਮਾਮਲੇ ਮਿਨੀਸੋਟਾ ਤੋਂ ਸਾਹਮਣੇ ਆਏ ਸੀ, ਉਸ ਤੋਂ ਬਾਅਦ ਵੱਡੇ ਪੱਧਰ ਦੇ ਉੱਪਰ ਜਿਹੜਾ ਪ੍ਰਦਰਸ਼ਨ ਵੀ ਹੋ ਰਿਹਾ ਹੈ ਤੇ ਆਈਸ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਹਾਲ ਹੀ ਦੇ ਵਿੱਚ ਜਿਹੜਾ ਸ਼ੁੱਕਰਵਾਰ ਵਾਲੇ ਦਿਨ ਬੰਦ ਦਾ ਐਲਾਨ ਕੀਤਾ ਗਿਆ ਤੇ ਬਹੁਤ ਵੱਡੇ ਜਿਹੜੇ ਪ੍ਰੋਟੈਸਟ ਸੀ ਉਸ ਦਿਨ ਦੇਖਣ ਨੂੰ ਮਿਲੇ। ਸੋ ਜੋ ਡਿਟੇਲ ਦਿੱਤੀ ਗਈ ਹੈ ਗੋਲੀਬਾਰੀ ਦੀ, ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਵੀ ਪਹਿਲਾਂ ਜਿਹੜੀ ਹੈ ਉਹ ਬਾਰਾਂ ਸਤੰਬਰ ਵਾਲੇ ਦਿਨ ਗੋਲੀ ਲੱਗੀ ਜੋ ਕਿ ਬਾਰਡਰ ਪੈਟਰੋਲ ਏਜੰਟਸ ਦੇ ਹੱਥੋਂ ਚੱਲੀ ਸੀ ਫਰੈਂਕਲਿਨ ਪਾਰਕ ਦੇ ਵਿੱਚ। ਇਸ ਤੋਂ ਬਾਅਦ ਜਿਹੜਾ ਹੈ ਉਹ ਸ਼ਿਕਾਗੋ ਦੇ ਵਿੱਚ ਬਾਰਡਰ ਅਧਿਕਾਰੀਆਂ ਦੇ ਹੱਥੋਂ ਗੋਲੀ ਚੱਲੀ ਸੀ। ਇੱਕੀ ਅਕਤੂਬਰ ਵਾਲੇ ਦਿਨ ਜਿਹੜੀ ਹੈ ਉਹ ਐਲਏ ਦੇ ਵਿੱਚ ਆਈਸ ਏਜੰਟਸ ਦੇ ਹੱਥੋਂ ਜਿਹੜੀ ਗੋਲੀ ਚੱਲੀ। ਉਸ ਤੋਂ ਬਾਅਦ ਉਨੱਤੀ ਅਕਤੂਬਰ ਨੂੰ ਜਿਹੜਾ ਹੈ ਉਹ ਹੋਜ਼ੇ ਗਾਰਸੀਆ ਨੂੰ ਜਿਹੜੀ ਹੈ ਆਈਸ ਅਧਿਕਾਰੀਆਂ ਦੀ ਫਿਨਿਕਸ ਦੇ ਵਿੱਚ ਗੋਲੀ ਲੱਗੀ ਸੀ। ਤੀਹ ਅਕਤੂਬਰ ਵਾਲੇ ਦਿਨ ਜਿਹੜੇ ਕਾਰਲੋਸ ਨੂੰ ਜਿਹੜੀ ਹੈ ਓਨਟਾਰੀਓ ਕੈਲੀਫੋਰਨੀਆ ਦੇ ਵਿੱਚ ਆਈਸ ਅਧਿਕਾਰੀਆਂ ਦੀ ਗੋਲੀ ਲੱਗੀ। ਇੱਕੀ ਦਸੰਬਰ ਵਾਲੇ ਦਿਨ ਜਿਹੜੀ ਹੈ ਉਹ ਬਾਰਡਰ ਅਧਿਕਾਰੀਆਂ ਦੇ ਹੱਥੋਂ ਜਿਹੜੀ ਹੈ ਉਹ ਟੈਕਸਸ ਦੇ ਵਿੱਚ ਸੈਂਚਸ ਨਾਮ ਦੇ ਸ਼ਖਸ ਦੇ ਉੱਪਰ ਗੋਲੀ ਚੱਲੀ ਸੀ। ਚੌਵੀ ਦਸੰਬਰ ਵਾਲੇ ਦਿਨ ਜਿਹੜੀ ਹੈ ਉਹ ਐਮਡੀ ਦੇ ਵਿੱਚ ਆਈਸ ਏਜੰਟਸ ਦੇ ਹੱਥੋਂ ਜਿਹੜੀ ਹੈ ਉਹ ਮਾਰਟਿਨ ਦੇ ਉੱਪਰ ਗੋਲੀ ਚੱਲੀ। ਇਕੱਤੀ ਦਸੰਬਰ ਵਾਲੇ ਦਿਨ ਜਿਹੜੀ ਹੈ ਉਹ ਐਲਏ ਦੇ ਅਪਾਰਟਮੈਂਟ ਕੰਪਲੈਕਸ ਦੇ ਵਿੱਚ ਆਈਸ ਦੇ ਅਧਿਕਾਰੀਆਂ ਵੱਲੋਂ ਜਿਹੜੀ ਹੈ ਉਹ ਕੀਥ ਪੋਰਟਰ ਜੂਨੀਅਰ ਦੇ ਉੱਪਰ ਗੋਲੀ ਚੱਲੀ ਸੀ। ਸੱਤ ਜਨਵਰੀ ਵਾਲੇ ਦਿਨ ਜਿਹੜਾ ਹੈ ਉਹ ਨਿਕੋਲ ਗੁੱਡ ਦਾ ਮਾਮਲਾ ਮਿਨੀਐਪੋਲਿਸ ਤੋਂ ਸਾਹਮਣੇ ਆਇਆ, ਜਿਸ ਦੇ ਵਿੱਚ ਅਸੀਂ ਦੇਖਿਆ ਸੀ ਕਿ ਅਮਰੀਕਨ ਸਿਟੀਜ਼ਨ ਦੇ ਉੱਪਰ ਗੋਲੀ ਜਿਹੜੀ ਹੈ ਉਹ ਮਾਰੀ ਗਈ, ਜਿਸ ਤੋਂ ਬਾਅਦ ਵੱਡਾ ਜਿਹੜਾ ਪ੍ਰੋਟੈਸਟ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਅੱਠ ਜਨਵਰੀ ਵਾਲੇ ਦਿਨ ਜਿਹੜੀ ਹੈ ਉਹ ਓਰੇਗਨ ਪੋਰਟਲੈਂਡ ਦੇ ਵਿੱਚ ਵੀ ਬਾਰਡਰ ਅਧਿਕਾਰੀਆਂ ਹੱਥੋਂ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਫਿਰ ਉਸ ਤੋਂ ਬਾਅਦ ਮਿਨੀਐਪੋਲਿਸ ਦੇ ਵਿੱਚ ਜਿਹੜੀ ਹੈ ਹੂਲੀਓ ਦੇ ਉੱਪਰ ਗੋਲੀ ਲੱਗੀ। ਚੌਵੀ ਜਨਵਰੀ ਵਾਲੇ ਦਿਨ ਐਲੈਕਸ, ਜੋ ਕਿ ਆਈਸੀਯੂ ਨਰਸ ਸੀ, ਉਸ ਦੇ ਉੱਪਰ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦਾ ਨਤੀਜਾ ਅਸੀਂ ਹੁਣ ਵੀ ਦੇਖ ਰਹੇ ਹਾਂ, ਜੋ ਇਸ ਵੇਲੇ ਨਫ਼ਰਤ ਦਾ ਸਾਹਮਣਾ ਇਸ ਅਧਿਕਾਰੀਆਂ ਨੂੰ ਕਰਨਾ ਪੈ ਰਿਹਾ ਹੈ। ਇਸ ਤੋਂ ਬਾਅਦ ਸਤਾਈ ਜਨਵਰੀ ਵਾਲੇ ਦਿਨ ਜਿਹੜਾ ਹੈ ਉਹ ਪੈਟਰੋਲ ਬਾਰਡਰ ਪੈਟਰੋਲ ਏਜੰਟਸ ਦੇ ਹੱਥੋਂ ਜਿਹੜੀ ਹੈ ਉਹ ਪੈਟਰਿਕ ਨੂੰ ਜਿਹੜੀ ਹੈ ਉਹ ਗੋਲੀ ਲੱਗਣ ਦਾ ਮਾਮਲਾ ਸਾਹਮਣੇ ਆਇਆ। ਇਸ ਤੋਂ ਇਲਾਵਾ ਜਿਹੜੇ ਗਰੁੱਪ ਨੇ ਇਸ ਸਭ ਦੇ ਉੱਪਰ ਸਾਰੀ ਡਿਟੇਲ ਦਿੱਤੀ ਹੈ, ਉਹਨਾਂ ਨੇ ਕਿਹਾ ਵੀ ਛੱਤੀ ਹੋਰ ਜਿਹੜੇ ਮਾਮਲਿਆਂ ਦੇ ਮਾਮਲਿਆਂ ਦੇ ਨਾਲ ਸੰਬੰਧਿਤ ਉਹਨਾਂ ਨੂੰ ਜਿਹੜੇ ਵਿਕਟਮਸ ਨੇ ਉਹਨਾਂ ਦੇ ਬਾਰੇ ਪਤਾ ਚੱਲਿਆ ਹੈ, ਜਿਸ ਦੇ ਬਾਰੇ ਕੋਈ ਬਹੁਤੀ ਡਿਟੇਲ ਉਹਨਾਂ ਨੇ ਜਨਤਕ ਨਹੀਂ ਕੀਤੀ। ਇਸ ਦੇ ਵਿੱਚ ਉਹ ਵੀ ਲੋਕ ਸ਼ਾਮਿਲ ਨੇ ਜਿਨ੍ਹਾਂ ਨੂੰ ਧੱਕੇ ਦੇ ਨਾਲ ਘੜੀਸਿਆ ਗਿਆ ਜਾਂ ਹੋਰ ਕੁਝ ਤਸਵੀਰਾਂ ਵੀ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀਆਂ ਉਹ ਸਾਹਮਣੇ ਆਈਆਂ ਸੀ। ਇਸ ਤੋਂ ਇਲਾਵਾ ਇਸ ਗਰੁੱਪ ਨੇ ਇਹ ਵੀ ਗੱਲ ਕੀਤੀ ਹੈ, ਇਸ ਗੱਲ ਦੇ ਉੱਪਰ ਵੀ ਜ਼ੋਰ ਦਿੱਤਾ ਵੀ ਜਿਵੇਂ ਬਹੁਤ ਸਾਰੇ ਬੱਚੇ ਜਿਹੜੇ ਨੇ ਉਹਨਾਂ ਨੂੰ ਵੀ ਡਿਪੋਰਟ ਕੀਤਾ ਗਿਆ ਜਾਂ ਉਹਨਾਂ ਨੂੰ ਵੀ ਡਿਟੇਨ ਕੀਤਾ ਗਿਆ। ਹਾਲ ਹੀ ਦੇ ਵਿੱਚ ਪੰਜ ਸਾਲ ਦੇ ਬੱਚੇ ਦਾ ਮਾਮਲਾ ਕਾਫੀ ਜ਼ਿਆਦਾ ਚਰਚਿਤ ਰਿਹਾ, ਜਿਸ ਨੂੰ ਹੁਣ ਰਿਹਾ ਵੀ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਕੁਝ ਬੱਚਿਆਂ ਨੂੰ ਜਿਹੜੀਆਂ ਸੱਟਾਂ ਲੱਗਣ ਦੇ ਬਾਰੇ ਵੀ ਉਹ ਜਿਹੜੀ ਆ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਹੈ। ਸੋ ਇਹ ਸਾਰੇ ਜਿਹੜੇ ਮਾਮਲੇ ਨੇ ਇਹ ਦੱਸਦੇ ਨੇ ਵੀ ਕਿਵੇਂ ਬਹੁਤ ਸਾਰੇ ਜਿਹੜੇ ਲੋਕਾਂ ਦੇ ਨਾਲ ਧੱਕਾ ਵੀ ਹੋਇਆ ਹੈ, ਜੋ ਕਿ ਤਸਵੀਰਾਂ ਬਿਆਨ ਕਰਦੀਆਂ ਨੇ। ਹਾਲਾਂਕਿ ਇਸ ਨੂੰ ਲੈ ਕੇ ਅਸੀਂ ਆਪਣੇ ਕੋਈ ਵਿਚਾਰ ਨਹੀਂ ਪੇਸ਼ ਕਰ ਰਹੇ, ਇਹ ਜੋ ਗਰੁੱਪ ਵੱਲੋਂ ਕਿਹਾ ਗਿਆ ਅਸੀਂ ਉਸ ਦੇ ਬਾਰੇ ਜਿਹੜੀ ਆ ਉਹ ਡਿਟੇਲ ਇਸ ਖਬਰ ਦੇ ਰਾਹੀਂ ਜਿਹੜੀ ਆ ਉਹ ਸਾਂਝੀ ਕਰ ਰਹੇ ਹਾਂ। ਸੋ ਉਹਨਾਂ ਨੇ ਇਸ ਦੇ ਵਿੱਚ ਜ਼ਿਕਰ ਕੀਤਾ ਵੀ ਹੁਣ ਤੱਕ ਕਿਹੜੀ ਥਾਂ ਦੇ ਉੱਪਰ ਕਿਹੜੇ ਜਿਹੜੇ ਸ਼ਖਸ ਨੂੰ ਗੋਲੀ ਜਿਹੜੀ ਹੈ ਉਹ ਲੱਗੀ ਗਈ ਹੈ। ਕਾਫੀ ਡਿਟੇਲ ਦੇ ਵਿੱਚ ਉਹਨਾਂ ਵੱਲੋਂ ਇਹ ਜਿਹੜਾ ਗੱਲਬਾਤ ਹੈ ਇਸ ਦੇ ਉੱਪਰ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜਨਤਕ ਕੀਤੀਆਂ ਗਈਆਂ ਨੇ।
ਜੀ ਜੀ ਬਿਲਕੁਲ, ਜਦੋਂ ਕੋਈ ਨਵੀਂ ਖਬਰ ਆਉਂਦੀ ਹੈ ਤਾਂ ਅਸੀਂ ਅਕਸਰ ਪੁਰਾਣੀ ਭੁੱਲ ਜਾਂਦੇ ਹਾਂ, ਪਰ ਇਹ ਮੈਨੂੰ ਲੱਗਦਾ ਉਪਰਾਲਾ ਕੀਤਾ ਗਿਆ ਕਿ ਪਿਛਲੀਆਂ ਸਾਰੀਆਂ ਖਬਰਾਂ ਇਕੱਠੀਆਂ ਕਰਕੇ ਜਿਹੜਾ ਇੱਕ ਰਿਪੋਰਟ ਜਿਹੜੀ ਉਹ ਤਿਆਰ ਕੀਤੀ ਗਈ ਹੈ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦੇ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਸਾਂਝੀ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।